ਕੋਈ ਘਟਨਾ ਘਟੀ ਸੀ ਤਾਂ ਆ ਪਿੰਡ ਜੋ ਹੈ ਉਹ ਪੂਰਾ ਨਸ਼ਟ ਹੋ ਗਿਆ ਇੱਥੇ ਤੇ ਲੋਕ ਹੈ ਜਿਹੜੇ ਅੰਦਰ ਹੀ ਰਹਿ ਗਏ, ਮਕਾਨ ਵੀ ਦਬ ਗਏ ਥੱਲੇ ਤੇ ਹੁਣ ਉਹਨਾਂ ਦੇ ਅਵਸ਼ੇਸ਼ ਹੈ। ਤਾਂ ਐਵੇਂ ਹੀ ਲੱਗਦਾ ਹੈ ਕਿ ਵੀ ਜੈਸੇ ਕੋਈ बड़ा जैसे तो कोई तूफ़ान हुआ या कोई पानी की जैसे कोई ज़्यादा पानी आने की वजह से गांव डूब गया हो वैसे।
ਠੀਕ ਹੈ।
जैसे जिस तरह से कोई सो रहा है तो सोने के अवशेष मिले, जैसे कोई कंकाल मिले हैं तो बच्चों के खिलौने मिले हैं। एक साइड में गांव बसा हुआ है और एक साइड में जैसे इनके गांव का मुखिया बोल लो या राजा बोल दो, उस तरह का उसका अलग मकान था यहाँ पे।
ਜੀ। ਠੀਕ ਹੈ ਜੀ।
ठीक है, तो अब।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਰਾਜਿਸਥਾਨ ਦੇ ਵਿੱਚ ਇੱਕ ਨਵਾਂ ਵਲੌਗ ਲੈ ਕੇ ਆਏ ਆ। ਚਾਰ ਪੰਜ ਦਿਨ ਤੋਂ ਰਾਜਿਸਥਾਨ ਦੇ ਵਿੱਚ ਹੀ ਆ। ਅਸੀਂ ਬੈਠੇ ਆ ਕਾਲੀ ਬੰਗਾ ਦੇ ਵਿੱਚ। ਹੜੱਪਾ ਸੱਭਿਅਤਾ ਤੇ ਸਿੰਧੂ ਘਾਟੀ ਦੀ ਜਿਹੜੀਆਂ ਸੱਭਿਅਤਾ ਸੀਗੀਆਂ, ਉਹਨਾਂ ਦਾ ਇੱਕ ਅੰਸ਼ ਵਾ ਇਸ ਪਿੰਡ ਦੇ ਵਿੱਚ। ਕਾਲੀ ਬੰਗਾ ਵੀ ਨਾਮ ਤਾਂ ਪਿਆ ਕਿ ਜਦੋਂ ਖੁਦਾਈ ਕੀਤੀ ਆ, ਕਾਲੀਆਂ ਬੰਗਾਂ ਮਿਲੀਆਂ ਸੀ। ਉਸ ਸਮੇਂ ਦੇ ਜੋ ਇੱਥੇ ਸਿੰਧੂ ਘਾਟੀ ਦੇ ਬੰਦੇ ਰਹਿੰਦੇ ਹੁੰਦੇ ਸੀਗੇ, ਜੋ ਜੋ ਵੀ ਉਹਨਾਂ ਦਾ ਸੀਗਾ, ਕਾਲੀਆਂ ਬੰਗਾਂ ਮਿਲੀਆਂ ਸੀ। ਇਸ ਤੋਂ ਥੋੜੀ ਦੂਰ ਪੰਜ ਕਿਲੋਮੀਟਰ ਬਾਅਦ ਇੱਕ ਪੀਲੀ ਬੰਗ ਨਾਂ ਦਾ ਕੋਈ ਸ਼ਹਿਰ ਆ, ਉਹਦਾ ਨਾਮ ਤਾਂ ਪਿਆ ਸੀ ਕਿਉਂਕਿ ਉੱਥੇ ਪੀਲੀਆਂ ਬੰਗਾਂ ਮਿਲੀਆਂ ਸੀਗੀਆਂ। ਉਹਨਾਂ ਦੇ ਅੰਸ਼ ਬਹੁਤ ਮਿਲੇ ਆ, ਅਲੱਗ-ਅਲੱਗ ਤਰ੍ਹਾਂ ਦੇ ਖੇਤੀ ਦੇ ਵੀ ਮਿਲੇ ਆ। ਤੇ ਜਿੰਨੇ ਅਸੀਂ ਟਾਈਮ ਖੜੇ ਆ, ਆਲੇ ਦੁਆਲੇ ਤਕਰੀਬਨ ਚਾਰ ਪੰਜ ਸੌ ਸਕੁਅਰ ਮੀਟਰ ਦੇ ਅੰਦਰ ਦੇ ਵਿੱਚ ਕਾਫੀ ਏਰੀਆ ਖੁੱਲਾ ਆ। ਅਲੱਗ-ਅਲੱਗ ਉਹਨਾਂ ਦਾ ਇੱਥੇ ਥਾਂ ਹੁੰਦਾ ਸੀ। ਜਿੱਦਾਂ ਕਿ ਮੇਰੇ ਖੱਬੇ ਪਾਸੇ ਜਿਹੜਾ ਸੀਗਾ, ਇੱਥੇ ਉਹਨਾਂ ਦੀ ਭੱਠੀ ਹੁੰਦੀ ਸੀਗੀ, ਜਿਹੜੇ ਭੱਠੀ ਦੇ ਅੰਸ਼ ਮਿਲੇ ਆ, ਰਸੋਈ ਦੇ ਅੰਸ਼ ਮਿਲੇ ਆ। ਇੱਥੇ ਉਹਨਾਂ ਦਾ ਰਸੋਈ ਦਾ ਕੰਮਕਾਰ ਚੱਲਦਾ ਸੀ, ਉਹਦੇ ਬਰਤਨ ਵਗੈਰਾ ਮਿਲੇ ਜਦੋਂ ਖੁਦਾਈ ਕੀਤੀ ਗਈ ਆ। ਨਾਲ ਹੀ ਇਸ ਤੋਂ ਪਰਲੀ ਸਾਈਡ ਦੇ ਵਿੱਚ ਪਿੱਲਰ ਗੱਡੇ ਹੋਏ ਆ, ਉੱਥੇ ਉਹਨਾਂ ਦੇ ਖੇਤੀ ਦੇ ਜਿਹੜੇ ਪ੍ਰਮਾਣ ਆ ਉਹ ਮਿਲੇ ਆ, ਜੋ ਜਦੋਂ ਖੇਤੀ ਕਰਦੇ ਹੁੰਦੇ ਸੀ ਉਹਨਾਂ ਦੇ ਅੰਸ਼ ਮਿਲੇ ਆ। ਉਸ ਤੋਂ ਬਾਅਦ ਸਾਹਮਣੇ ਜਿਹੜੇ ਤੁਸੀਂ ਦੇਖ ਸਕਦੇ ਟਿੱਬਾ ਆ, ਇਹ ਹੁਣ ਟਿੱਬੇ ਟਾਈਪ ਬਣ ਚੁੱਕੇ ਆ, ਕਿਉਂਕਿ ਜਦੋਂ ਇਹਨਾਂ ਦਾ ਮਹੱਲਾ, ਜੋ ਫੋਟੋਆਂ ਦੇ ਵਿੱਚ ਤੁਹਾਨੂੰ ਦਰਸਾਵਾਂਗੇ, ਜੋ ਪਹਿਲਾਂ ਜੋ ਪਹਿਲਾਂ ਚੀਜ਼ ਸੀਗੀ, ਉਹ ਪੂਰਾ ਇੱਕ ਪਿੰਡ ਦੀਦਾ ਸੀਗਾ। ਪਰ rajasthan ਸਰਕਾਰ ਨੇ ਇਹਨੂੰ ਸਾਂਭ ਕੇ ਰੱਖਣ ਵਾਸਤੇ ਪਲਾਸਟਿਕ ਦੇ ਥੈਲੇ ਜਾਂ ਕੁਝ ਵੀ ਕਹਿ ਸਕਦੇ ਦੇ ਕੇ ਤਾਂ ਇਹਨੂੰ ਢੱਕ ਦਿੱਤਾ ਗਿਆ ਹੈ। ਕੁਝ ਕੁ ਸਮਾਂ ਪਹਿਲਾਂ ਇਹ ਠੀਕ ਸੀ, ਖੁਦਾਈ ਹਜੇ ਤੱਕ ਵੀ ਚੱਲਦੀ ਆ। ਪੀਲੀ ਬੰਗ ਦੇ ਵਿੱਚ ਤਾਂ ਖੁਦਾਈ ਚੱਲਦੀ ਪਈ ਹੈ, ਕਿਉਂਕਿ ਹਜੇ ਤੱਕ ਉਹ ਕਹਿੰਦੇ ਸਾਨੂੰ ਅੰਸ਼ ਮਿਲਣ ਦੇ ਸਾਰ ਵਾ। ਜੋ ਸਾਹਮਣੇ ਤੁਸੀਂ ਦੇਖ ਰਹੇ ਆ, ਇੱਥੇ ਰਾਜੇ ਮਹਾਰਾਜਾ ਆ ਕੇ ਠਹਿਰਦੇ ਹੁੰਦੇ ਸੀਗੇ, ਕਿਉਂਕਿ ਪਿੰਡ ਸੱਜੇ ਪਾਸੇ ਹੁੰਦਾ ਸੀਗਾ। ਰਾਜੇ ਇੱਕ ਸਾਈਡ ਤੇ ਬੈਠਦੇ ਸੀ ਜਾਂ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਸੀ ਉਸ ਸਮੇਂ ਦੇ ਵਿੱਚ, ਵੀਆਈਪੀ ਬੰਦੇ, ਉਹ ਆ ਕੇ ਉੱਪਰਲੀ ਸਾਈਡ ਤੇ ਆਪਾਂ ਭੋਜਨ ਵਗੈਰਾ ਕਰਦੇ ਜਾਂ ਰਹਿੰਦੇ ਸੀਗੇ, ਉੱਪਰਲੀ ਸਾਈਡ ਸੀ। ਸਾਹਮਣੇ ਜੋ ਤੁਸੀਂ ਇੱਕ ਸ਼ੈੱਡ ਦੇਖ ਰਹੇ ਹੋ ਨਾ, ਇੱਥੇ ਖੂਹ ਸੀ, ਪ੍ਰਾਚੀਨ ਖੂਹ ਉਸ ਸਮੇਂ ਦਾ। ਇਹ ਜਿਹੜੀ ਸੱਭਿਅਤਾ ਘੱਟੋ ਘੱਟ ਪੰਜ ਹਜ਼ਾਰ ਸਾਲ ਪੁਰਾਣੀ ਹੈ ਜੀ, ਪੰਜ ਹਜ਼ਾਰ ਸਾਲ ਪਹਿਲਾਂ ਦੀ ਅਸੀਂ ਗੱਲ ਕਰ ਰਹੇ ਹਾਂ। ਸੱਜੇ ਪਾਸੇ ਇਹਨਾਂ ਦਾ ਸ਼ਮਸ਼ਾਨ ਘਾਟ ਹੁੰਦਾ ਸੀਗਾ, ਕਿਉਂਕਿ ਇੱਥੇ ਵੀ ਇਹਨਾਂ ਦੇ ਜਿਹੜੇ ਅੰਸ਼ ਮਿਲੇ ਆ ਥੋੜੇ ਬਹੁਤੇ, ਉਹ ਤਾਂ ਕਰਕੇ ਚੀਜ਼ਾਂ ਨੂੰ ਦਰਸਾਇਆ ਗਿਆ ਆ। ਆਪਾਂ ਚੱਲਦੇ ਹਾਂ ਅੱਗੇ, ਜਿੰਨੀ ਵੀ ਚੀਜ਼ ਸਾਨੂੰ ਆਪਾਂ ਦਿਖਾਉਣ ਯੋਗ ਹੋਏ ਉਹ ਚੀਜ਼ ਤੁਹਾਨੂੰ ਦਿਖਾਵਾਂਗੇ, ਜੋ ਪੇਸ਼ ਕਰ ਸਕਦੇ। ਮਿਊਜ਼ੀਅਮ ਆ, ਜਿੰਨਾ ਸਮਾਨ ਸੀ ਨਿਕਲਿਆ ਸੀ ਖੁਦਾਈ ਟਾਈਮ, ਉਹ ਸਾਰਾ ਮਿਊਜ਼ੀਅਮ ਦੇ ਵਿੱਚ ਪਿਆ ਆ। ਫੋਟੋ ਅਲਾਊਡ ਆ, ਵੀਡੀਓ ਅਲਾਊਡ ਨਹੀਂ ਹੈਗੀ। ਫਿਰ ਵੀ ਫੋਟੋਆਂ ਲੈ ਕੇ ਜਿੰਨੀਆਂ ਕਲਿੱਪ ਦੇ ਵਿੱਚ ਐਡ ਕਰ ਸਕੇ ਜ਼ਰੂਰ ਐਡ ਕਰਾਂਗੇ। ਰਾਜਸਥਾਨ ਦੇ ਵਿੱਚ ਬੈਠੇ ਆ ਇਸ ਟਾਈਮ, ਕਾਲੀਬੰਗ ਦਾ ਇਹ ਪਿੰਡ ਵਾ, ਤਕਰੀਬਨ ਹਨੂਮਾਨਗੜ੍ਹ ਤੋਂ ਸੱਠ ਤੋਂ ਸੱਤਰ ਕਿਲੋਮੀਟਰ ਦੂਰ ਵਾ ਇਹ ਏਰੀਆ, ਸ਼ਾਇਦ ਘੱਟ ਵਾ ਜੀ, ਪੱਚੀ ਕਿਲੋਮੀਟਰ ਹੋਊਗਾ। ਭਾਈ ਸਾਹਿਬ ਜੋ ਕਹਿ ਰਹੇ ਸਾਨੂੰ ਨਹੀਂ ਪੱਕਾ ਪਤਾ। ਤਕਰੀਬਨ ਤੁਸੀਂ ਜੇ ਆਉਣਾ ਆ, ਤੁਸੀਂ ਇੱਥੇ ਆ ਕੇ ਮਿਊਜ਼ੀਅਮ ਦਿਖਾ ਸਕਦੇ ਆਪਣੇ ਬੱਚਿਆਂ ਵਗੈਰਾ ਨੂੰ। ਬਹੁਤ ਪੁਰਾਣੀ ਸੱਭਿਅਤਾ ਆ ਪੰਜਾਬ ਦੇ ਵਿੱਚ, ਰੋਪੜ ਦੇ ਵਿੱਚ ਵੀ ਇਹ ਚੀਜ਼ ਆ, ਉੱਥੇ ਤਾਂ ਬਿਲਕੁਲ ਸਾਫ਼ ਦਿਖਾਈ ਦਿੰਦਾ ਆ ਨਾ, ਸਾਡੇ ਇੱਥੇ ਕਵਰ ਕੀਤਾ ਹੋਇਆ ਇਹਨਾਂ ਨੇ। ਚਲੋ ਜੀ ਚੱਲਦੇ ਆ ਆਪਾਂ, ਜਾ ਕੇ ਬਾਕੀ ਦੇਖਦੇ ਆ, ਜਿੰਨਾ ਕੁ ਵੀ ਦਿਖਾਉਣ ਯੋਗ ਹੋਇਆ ਉਹ ਤੁਹਾਨੂੰ ਦਿਖਾਵਾਂਗੇ। ਬਾਕੀ ਚੱਲਦੇ ਆ ਜੀ ਉੱਪਰ, ਆਜੋ, ਬਣੇ ਰਹੋ ਵਲੌਗ ਦੇ ਨਾਲ। ਸਾਨੂੰ ਇੱਥੇ ਅੰਕਲ ਜੀ ਹੁਣੀ ਮਿਲੇ ਆ, ਇੱਥੇ ਦੇ ਲੋਕਲ ਰਹਿਣ ਵਾਲੇ ਆ ਰਾਜਸਥਾਨ ਦੇ। ਬਾਕੀ ਜਿੰਨੀ ਸਾਨੂੰ ਤਾਂ ਥੋੜੀ ਬਹੁਤੀ ਨੌਲੇਜ ਆ, ਬਾਕੀ ਜਿੰਨੀ ਇਹਨਾਂ ਤੋਂ ਜਾਣਕਾਰੀ ਸਾਨੂੰ ਹਾਸਲ ਹੋਈ ਆਪਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਅੰਕਲ ਜੀ ਨਮਸਕਾਰ ਜੀ।
ਨਮਸਕਾਰ ਜੀ,
ਅੰਕਲ ਜੀ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਜੀ ਜ਼ਾਕਿਰ ਹੁਸੈਨ।
ਅੰਕਲ ਜੀ ਸਿੱਧੂ ਘਾਟੀ ਦੀ ਕੀ ਹਿਸਟਰੀ ਆ ਜੀ ਇਹਦੀ, ਜੋ ਸਾਨੂੰ ਸੁਣਨ ਚ ਮਿਲਿਆ ਆ, ਥੋੜਾ ਡਿਟੇਲ ਚ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਕਿ ਤਾਂ ਜੋ ਸਾਡੇ ਪੰਜਾਬ 'ਚ ਬਹੁਤ ਘੱਟ ਲੋਕਾਂ ਨੂੰ ਪਤਾ, ਤਾਂ ਜੋ ਚੀਜ਼ ਦਾ ਪਤਾ ਲੱਗ ਸਕੇ।
ਅੱਛਾ
ਸਾਡੇ ਰੋਪੜ ਵੀ ਹੈਗੀ ਚੀਜ਼, ਸਟਾਰਟਿੰਗ ਉੱਥੇ ਉੱਥੇ ਵੀ ਇਹਦਾ ਪਾਰਟ ਆ ਇੱਕ।
ਅੱਛਾ
ਬਾਕੀ ਜੋ ਇੱਥੇ ਦੀ ਹਿਸਟਰੀ ਥੋੜੀ ਜਿਹੀ ਸਾਨੂੰ ਬਿਆਨ ਕਰ ਦਿਓ ਜੀ।
ਅੱਛਾ ਅੱਛਾ। ਬਈ ਅਸੀਂ ਤਾਂ ਐਵੇਂ ਹੈ ਕਿ ਵੀ ਜਿਵੇਂ ਬਜ਼ੁਰਗਾਂ ਤੋਂ ਸੁਣਦੇ ਹਾਂ ਬਈ ਇੱਥੇ ਕੋਈ ਪਿੰਡ ਸੀਗਾ ਪਹਿਲਾਂ, ਬਹੁਤ ਸਾਲ ਪਹਿਲਾਂ, ਅਤੇ ਇਹਦੇ ਨਾਲ ਨਦੀ ਵਹਿੰਦੀ ਹੈ, ਹੁਣ ਵੀ ਵਹਿੰਦੀ ਹੈ।
ਅੱਛਾ ਜੀ, ਠੀਕ ਹੈ
ਪਹਿਲੇ ਬਹੁਤ ਵੱਡੀ ਸੀ, ਹੁਣ ਤਾਂ ਜਿਵੇਂ ਲੋਕਾਂ ਨੇ ਖੇਤ ਖਾਤ ਬਣਾ ਲਏ, ਥੋੜ੍ਹੀ ਨਦੀ ਛੋਟੀ ਹੋ ਗਈ।
ਜੀ।
ਅਤੇ ਇੱਥੇ ਕੋਈ ਤੂਫਾਨ ਆਇਆ ਸੀ ਜਾਂ ਕੋਈ ਐਸੇ ਕੋਈ ਜਿਵੇਂ ਉਹ ਆਪਾਂ ਕਹਿ ਦਿੰਦੇ ਹਾਂ ਕੋਈ ਪ੍ਰਲੈ ਹੋਈ ਸੀ ਜਿਵੇਂ, ਠੀਕ ਹੈ, ਅਤੇ ਇਹੋ ਜਿਹਾ ਕੋਈ ਘਟਨਾ ਘਟੀ ਸੀ ਤਾਂ ਆਹ ਪਿੰਡ ਜੋ ਹੈ ਉਹ ਪੂਰਾ ਨਸ਼ਟ ਹੋ ਗਿਆ ਇੱਥੇ, ਅਤੇ ਲੋਕ ਹੈ ਜਿਹੜੇ ਅੰਦਰ ਹੀ ਰਹਿ ਗਏ, ਮਕਾਨ ਵੀ ਦਬ ਗਏ ਥੱਲੇ, ਅਤੇ ਹੁਣ ਉਹਨਾਂ ਦੇ ਅਵਸ਼ੇਸ਼ ਹੈ ਇੱਥੇ।
ਅੱਛਾ, ਉਸ ਸਮੇਂ ਦੇ ਵਿੱਚ ਮਤਲਬ ਇਦਾਂ ਦਾ ਹੋਇਆ ਸੀਗਾ, ਥੱਲੇ ਦੱਬ ਗਏ ਸੀਗੇ?
ਹਾਂ ਹਾਂ।
ਅੱਛਾ ਜੀ।
ਹਾਂ, ਵੀ ਤ- ਮੈਂ ਥੱਲੇ ਦਬ ਗਏ ਸੀ ਜਾਂ ਤੁਸੀਂ ਐਵੇਂ ਕਹਿ ਦਿਓ ਵੀ ਕੋਈ ਇਹੋ ਜਿਹੀ ਘਟਨਾ ਘਟੀ ਸੀ ਤੇ ਮਕਾਨ ਵੀ ਥੱਲੇ ਰਹਿ ਗਏ, ਤੇ ਜਿਵੇਂ ਇਹਨਾਂ ਦੇ ਅਵਸ਼ੇਸ਼ ਮਿਲਦੇ ਹੈ ਤੇ ਉਸ ਹਿਸਾਬ ਸੇ ਦੇਖਦੇ हैं ਤਾਂ ਐਵੇਂ ਹੀ ਲੱਗਦਾ ਹੈ ਕਿ ਵੀ जैसे कोई बड़ा जैसे तो कोई तूफान हुआ या कोई पानी की जैसे कोई ज़्यादा पानी आने की वजह से गांव डूब गया हो वैसे।
ਠੀਕ ਹੈ।
जैसे जिस तरह से कोई सो रहा है तो सोने के अवशेष मिले, जैसे कोई कंकाल मिले हैं तो बच्चों के खिलौने मिले हैं और जैसे मिट्टी के बर्तन मिले हैं, गांव हैं, गलियां हैं, वो सारा कुछ इसके नीचे रह गया वो।
ਕਹਿੰਦੇ ਹੁਣ ਥੋੜਾ ਕਵਰ ਕਰਤਾ ਇਹਨੂੰ।
हाँ, अब इसको कवर कर दिया और ताकि बरसात और ऐसी कोई चीज़ से इनके अवशेष हैं जो नष्ट न हो। सरकारों ने सरकार ने सुरक्षित कर दिया। अब जब भी उनको लगेगा तो उस टाइम इसकी और खुदाई हो जाएगी, बाकी अभी तो खुदाई इसकी शायद
ਅੱਛਾ, ਖੁਦਾਈ ਹਜੇ ਪੈਂਡਿੰਗ ਪਈ ਆ ਇਹਦੀ, ਹੈ ਨਾ?
हाँ, शायद मेरे हिसाब से शायद पेंडिंग है।
ਜੋ ਪੁਰਾਣੀਆਂ ਫੋਟੋਆਂ ਆਪਾਂ ਸਾਨੂੰ ਮਿਲੀਆਂ ਅੰਦਰੋਂ, ਉਹਦੇ ਮੁਤਾਬਕ ਤਾਂ ਪੂਰਾ ਪਿੰਡ ਦੀਦਾ ਸੀ, ਹੈ ਨਾ?
हाँ हाँ, एक एक ये जैसे ये सभ्यता की जगह है ना, जो एक पीलीबंगा के पास भी है, वहाँ पे भी क्या है कि इन्होंने जैसे चार दीवारी कर रखी है, कवर कर रखा है, लेकिन उसकी खुदाई बाकी है अभी।
ਪੂਰੀਆਂ। ਹਾਂਜੀ। ਅੱਛਾ ਜੀ। ਜੀ। ਅੱਛਾ ਜੀ।
हाँ, उसकी खुदाई बाकी है। वहाँ पीलीबंगा शहर के अंदर भी इसकी सभ्यता की जगह पड़ी हुई है वहाँ पे।
ਇਹ ਪੀਲੀ ਬੰਗਾ 'ਚ ਨਹੀਂ ਪੈਂਦਾ ਜੀ ਇਹ?
ये पीलीबंगा में नहीं पड़ ਪੈਂਦਾ, ये ये आ पीलीबंगा से करीबन पाँच किलोमीटर दूर है, कालीबंगा गांव है।
ਅੱਛਾ ਜੀ। ਅੱਛਾ, ਕਾਲੀ ਬੰਗਾ।
हाँ जी, कालीबंगा।
ਠੀਕ ਹੈ ਜੀ।
हाँ
ਤੇ ਅੰਕਲ ਜੀ, ਇਹ ਕਿੰਨੇ ਕੁ ਸਾਲ ਪੁਰਾਣੀ ਗੱਲ ਆ ਇਹ, ਮਤਲਬ ਜੋ ਵਿੱਚ ਬੰਦੇ ਇੱਦਾਂ ਰਹਿ ਗਏ ਜੀ, ਆਪਾਂ ਕਿੰਨੀ ਇੰਨੀ ਪੁਰਾਣੀ ਹੈਗੀ ਆ ਕਿ ਹੁਣ ਕਹਿੰਦੇ ਕੁਛ ਕੁ ਅੰਸ਼ ਜਿਹੜੇ ਬੰਗਾ ਬੁੰਗਾ ਦੇ ਅੰਸ਼ ਮਿਲਦੇ ਉਹਨਾਂ ਦੇ, ਕਿ ਜੋ ਖੁਦਾਈ ਜੋ ਟਾਈਮ ਹੁੰਦਾ ਹੈ ਜੀ।
हाँ जी हाँ जी हाँ जी हाँ जी हाँ जी हाँ जी हाँ हाँ
ਇੱਥੇ ਕਹਿੰਦੇ ਪਹਿਲਾਂ ਉਹ ਪਿੰਡ ਦਾ ਮੁਖੀਆ ਰਹਿੰਦਾ ਹੁੰਦਾ ਸੀ ਉੱਪਰ ਟੌਪ ਤੇ, ਹਨਾ
हाँ, इसमें ए, ए, अलग है, एक साइड में गांव बसा हुआ है और एक साइड में जैसे इनके गांव का मुखिया बोल दो या राजा बोल दो, उस तरह का उसका अलग मकाम था यहाँ पे।
ਜੀ? ਠੀਕ ਹੈ ਜੀ।
ठीक है, तो अब इन्होंने कवर कर रखा है, लेकिन अगर कोई गाइड होता तो आपको पूरा बता देता वो।
ਠੀਕ ਹੈ ਜੀ। ਚਲੋ ਆਪਾਂ ਹੁਣ ਜਾ ਕੇ ਇੱਕ ਵਾਰੀ ਦੇਖਾਂਗੇ ਦੇਖਾਂਗੇ ਜ਼ਰੂਰ, ਹਨਾ, ਕਿ ਦਰਸ਼ਕਾਂ ਨੂੰ ਦਿਖਾਵਾਂਗੇ ਵੀ ਚਲੋ ਚਾਹੇ ਕਵਰ ਕਰਤਾ ਆ, ਪਰ ਫਿਰ ਵੀ ਆਪਾਂ ਉੱਧਰ ਇੱਕ ਵਾਰ ਜਾਵਾਂਗੇ।
ये बात है। हाँ जी, बिल्कुल जी। हाँ जी, ठीक है, ठीक है।
ਸ਼ੁਕਰੀਆ ਅੰਕਲ ਜੀ, ਧੰਨਵਾਦ ਤੁਹਾਡਾ ਬਹੁਤ, ਤੁਸੀਂ ਸਮਾਂ ਦਿੱਤਾ ਸਾਨੂੰ। ਤੇ ਦੋਸਤੋ ਚਲੋ ਹੁਣ ਚੱਲਦੇ ਹਾਂ ਉੱਧਰ ਨੂੰ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਕਾਫੀ ਏਰੀਆ ਫੈਲਿਆ ਹੋਇਆ ਆ, ਤੁਸੀਂ ਦੇਖ ਲਓ ਸਾਹਮਣੇ, ਇਹ ਸਾਹਮਣੇ ਜਿਹੜੀ ਘਾਟੀ ਆ ਇਹਦੇ ਅਸੀਂ ਉੱਪਰ ਜਾਣਾ ਆ। ਇਹ ਸਾਹਮਣੇ ਇੱਥੇ ਰਾਜੇ ਦਾ ਜਾਂ ਪਿੰਡ ਦੇ ਮੁਖੀਏ ਦਾ ਹੁੰਦਾ ਸੀਗਾ। ਪਰਲੇ ਪਾਸੇ ਜਿਹੜਾ ਤਕਰੀਬਨ ਥੋੜ੍ਹੀ ਜਿਹੀ ਦੂਰ ਆ ਸਾਹਮਣੇ, ਉੱਧਰ ਉਹ ਪਿੰਡ ਵਸਿਆ ਹੋਇਆ ਸੀਗਾ। ਬਾਕੀ ਫੋਟੋ। ਦੋਸਤੋ, ਆ ਗਏ ਆ। ਜੋ ਸਾਨੂੰ ਇੱਥੋਂ ਜਾਣਕਾਰੀ ਮਿਲੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਵੀ ਪਰਿਵਾਰ ਇੱਥੇ ਉਸ ਸਮੇਂ ਦੇ ਰਹਿੰਦੇ ਸੀਗੇ ਪੰਜ ਹਜ਼ਾਰ ਸਾਲ ਪਹਿਲਾਂ, ਉਹ ਜ਼ਿਆਦਾ ਖਿਡੌਣਿਆਂ ਦਾ ਕੰਮ ਕਰਦੇ ਸੀਗੇ, ਖਿਡੌਣੇ ਬਣਾਉਂਦੇ ਸੀ, ਭਾਂਡੇ ਬਣਾਉਂਦੇ ਸੀਗੇ। ਤਾਂ ਕਰਕੇ ਉਹਨਾਂ ਦੇ ਜਿਹੜੇ ਅੰਸ਼ ਆ ਨਾ ਖਿਡੌਣਿਆਂ ਦੇ, ਬੰਗਾਂ ਦੇ, ਉਹ ਹੁਣ ਵੀ ਪਾਏ ਜਾਂਦੇ ਆ। ਜੋ ਤੁਸੀਂ ਆਹ ਦੇਖ ਰਹੇ ਆ ਨਾ, ਮਿੱਟੀ ਦੇ ਆਹ ਚੀਜ਼ਾਂ ਦੇਖ ਰਹੇ ਹੋ, ਆਹ ਸਾਹਮਣੇ ਜੋ ਪਈਆਂ ਹੋਈਆਂ ਆ, ਆਹ ਘੜਿਆਂ ਦੀਆਂ ਟੁੱਟੀਆਂ ਹੋਈਆਂ ਚੀਜ਼ਾਂ, ਇਹ ਸਾਰੀਆਂ ਖੁਦਾਈ ਟਾਈਮ ਉਹਨਾਂ ਨੂੰ ਮਿਲੀਆਂ ਹੋਈਆਂ ਆ। ਸਭ ਕੁਝ ਖੁਦਾਈ ਟਾਈਮ ਨਿਕਲਿਆ ਹੋਇਆ ਆ। ਅੱਗੇ ਉਹ ਅੰਕਲ ਜੀ ਕਹਿ ਰਹੇ ਸੀਗੇ ਕਿ ਬੰਗਾਂ ਦੇ ਥੋੜੇ ਬਹੁਤੇ ਹਨਾ ਅੰਸ਼ ਵੀ ਮਿਲਦੇ ਆ, ਕਿ ਜਿੱਦਾਂ ਦੀਆਂ ਬੰਗਾਂ ਹੁੰਦੀਆਂ ਆ ਉਹਦੇ ਟਾਈਪ ਦੇ ਵੀ ਥੋੜੇ ਬਹੁਤੇ ਚੀਜ਼ਾਂ ਅੰਦਰ ਦੇਖਣ ਨੂੰ ਮਿਲੀਆਂ ਆ। ਬਾਕੀ ਚੱਲਦੇ ਆ ਉੱਪਰ ਜਾ ਕੇ ਦੇਖਦੇ ਆ। ਬਹੁਤ ਵਧੀਆ ਏਰੀਆ, ਤੁਸੀਂ ਦੇਖੋ ਆਲੇ ਦੁਆਲੇ ਕਿੰਨਾ ਕੁਛ ਸਾਫ਼ ਦਿਖਾਈ ਦਿੰਦਾ ਆ। ਇੱਕ ਟਿੱਬੇ ਦੇ ਰੂਪ ਦੇ ਵਿੱਚ ਆ, ਮਿੱਟੀ ਦੇ ਇੰਨੀ ਉਚਾਈ ਦੇ ਵਿੱਚ ਸੀਗੀ ਉਹ ਚੀਜ਼, ਕਹਿ ਸਕਦੇ ਆ। ਨਾਲ ਹੀ ਘੱਗਰ ਦਰਿਆ ਆ ਕਹਿੰਦੇ ਇੱਥੇ, ਪਤਾ ਨਹੀਂ ਹੁਣ ਉਹ ਕੀ ਚੀਜ਼ ਨੂੰ ਕਹਿ ਰਹੇ ਆ, ਪਰ ਜਿਹੜੇ ਵੀ ਇਹ ਲੋਕ ਸੀਗੇ ਨਾ, ਉਹ ਲੋਕ ਦਰਿਆ ਦੇ ਕੰਢੇ ਹੀ ਰਹਿੰਦੇ ਸੀਗੇ। ਕਹਿੰਦੇ ਜਦੋਂ ਉਹਨਾਂ ਦੀ ਮੌਤ ਹੋਈ ਜਾਂ ਇਹ ਪਿੰਡ ਖਤਮ ਹੋਇਆ, ਜਿੱਦਾਂ ਕੋਈ ਸੁੱਤਾ ਸੀ ਸੁੱਤਾ ਰਹਿ ਗਿਆ, ਜਿੱਦਾਂ ਕੋਈ ਨਹਾਉਂਦਾ ਸੀ ਨਹਾਉਂਦਾ ਰਹਿ ਗਿਆ, ਜਿਹੜਾ ਜਿਹੜਾ ਕੰਮ ਵੀ ਕੋਈ ਕਰਦਾ ਗਿਆ, ਜਦੋਂ ਕੋਈ ਵੀ ਆਫਤ ਆਈ ਆ ਉਹਦੇ ਨਾਲ ਹੀ ਉਹ ਖਤਮ ਹੋ ਗਿਆ। ਚੱਲਦੇ ਆ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਬਾਕੀ ਜੋ ਦੇਖਣ ਯੋਗ ਹੋਇਆ। ਧੰਨਵਾਦ। ਦੋਸਤੋ, ਤੁਸੀਂ ਦੇਖ ਲਓ ਪਲਾਸਟਿਕ ਦਾ ਕਾਗਜ਼ ਵਾ, ਇੱਥੇ ਖੂਹ ਹੁੰਦਾ ਸੀਗਾ। ਮਹਾਰਾਜੇ ਨੂੰ, ਰਾਜੇ ਨੂੰ ਜਾਂ ਪਿੰਡ ਦੇ ਮੁਖੀਏ ਨੂੰ ਇੱਥੋਂ ਖੂਹ ਚੋਂ ਪਾਣੀ ਪਿਲਾਇਆ ਜਾਂਦਾ ਸੀ ਤੇ ਪਿੰਡ ਵਾਸੀ ਇਸ ਖੂਹ ਨੂੰ ਵਰਤਦੇ ਸੀਗੇ। ਇਹ ਖੂਹ ਨੂੰ ਵੀ ਕਰ ਕਵਰ ਕਰ ਦਿੱਤਾ ਗਿਆ ਆ। ਦੂਸਰੀ ਸਾਈਡ ਤੁਹਾਨੂੰ ਇਹ ਦੱਸ ਦਾਂਗੇ ਕਿ ਇਹਨਾਂ ਨੂੰ ਲੁਕੋਇਆ ਗਿਆ ਕਿਉਂਕਿ ਕਾਲੇ ਰੰਗ ਦੀ ਜਿਹੜੀ ਪਲਾਸਟਿਕ ਵਾ ਨਾ, ਉਹ ਯੂਜ਼ ਕੀਤੀ ਗਈ ਆ, ਸਾਹਮਣੇ ਦੇਖਣ ਨੂੰ ਮਿਲਦੀ ਆ। ਕਹਿੰਦੇ ਇਹ ਉੱਪਰ ਪਾ ਕੇ ਤਾਂ ਉੱਪਰ ਮਿੱਟੀ ਪਾਈ ਹੋਈ ਆ। ਸਾਰੇ ਪਾਸੇ ਜਿਹੜਾ ਵੀ ਇਹ ਪਿੰਡ ਵਾ, ਜਿਹੜਾ ਵੀ ਇਹ ਪਿੰਡ ਹੁੰਦਾ ਸੀ, ਇਹਨੂੰ ਲੁਕੋਇਆ ਗਿਆ ਆ। ਖੁਦਾਈ ਟਾਈਮ ਇੱਕ ਪ੍ਰੋਪਰ ਪਿੰਡ ਵਾ ਥੱਲੇ, ਜਿੱਦਾਂ ਗਲੀਆਂ ਵੀ ਬਣੀਆਂ ਹੋਈਆਂ, ਮਹੱਲੇ ਵੀ ਬਣਿਆ ਹੋਏ। ਕਹਿੰਦੇ ਇੱਥੇ ਅੱਠ ਮਹੱਲੇ ਹੁੰਦੇ ਸੀਗੇ, ਕੇ ਵਨ ਤੋਂ ਲੈ ਕੇ ਕੇ ਏਟ ਤੱਕ ਸਾਰਾ ਕੁਝ ਇਹ ਹੁੰਦਾ ਸੀਗਾ। ਕੇ ਏਟ ਤੱਕ ਮਤਲਬ ਮਹੱਲੇ ਦਿੱਤੇ ਗਏ ਆ। ਆ ਤੁਸੀਂ ਦੇਖ ਲਓ ਪਲਾਸਟਿਕ ਟਾਈਪ ਆ ਆਹ ਚੀਜ਼, ਇਹ ਚੀਜ਼ ਉੱਪਰ ਰੱਖ ਕੇ ਫਿਰ ਮਿੱਟੀ ਪਾਈ ਗਈ ਆ ਤਾਂ ਜੋ ਇਹ ਚੀਜ਼ ਨੂੰ ਸੰਭਾ ਸਾਂਭ ਕੇ ਰੱਖਿਆ। ਫਿਰ ਵੀ ਮੀਂਹ ਕਰਕੇ ਉਸ ਹਿਸਾਬ ਨਾਲ ਗਲੀਆਂ ਜੀਆਂ ਬਣੀ ਜਾਂਦੀਆਂ ਪਈਆਂ ਆਲੇ ਦੁਆਲੇ ਨੂੰ। ਸਾਹਮਣੇ ਉਹ ਚੀਜ਼ਾਂ ਕਹਿੰਦੇ ਪ੍ਰੋਪਰ ਤੌਰ ਤੇ ਤੁਹਾਨੂੰ ਫੋਟੋ ਵੀ ਆਪਾਂ ਦਿਖਾਵਾਂਗੇ ਜੋ ਸਾਡੀ ਫੋਟੋ ਲਈ ਆ। ਇੱਕ ਪ੍ਰੋਪਰ ਪਿੰਡ ਸੀ, ਜਿੱਦਾਂ ਛੋਟੇ ਪਿੰਡ ਜਾਂ ਅਸੀਂ ਕਹਿ ਸਕਦੇ ਮਿੱਟੀ ਦੇ ਪਿੰਡ ਬਣੇ ਹੁੰਦੇ, ਉਸ ਹਿਸਾਬ ਨਾਲ ਪਿੰਡ ਸੀ। ਸਾਹਮਣੇ ਜਿੱਥੇ ਪਿੱਲਰ ਗੱਡੇ ਹੋਏ ਆ ਨਾ, ਸਾਹਮਣੇ ਜੋ ਪਿੱਲਰ ਵਾ, ਜ਼ੂਮ ਕਰਕੇ ਦਿਖਾਇਆ ਜਾਊਗਾ, ਉਸ ਪਿੱਲਰ ਜਿਹੜੇ ਸੀਗੇ ਉੱਥੇ ਖੇਤੀ ਦੇ ਅੰਸ਼ ਪਾਏ ਗਏ ਆ। ਜਿਹੜੇ ਖੇਤੀ ਦੇ ਦੇ ਵਿੱਚ ਜਦੋਂ ਉਹ ਖੇਤੀ ਆਪਣੀ ਕਰਦੇ ਸੀਗੇ, ਉਹ ਚੀਜ਼ ਪਾਈ ਗਈ ਆ। ਇਹ ਸਾਰਾ ਉਹਨਾਂ ਦਾ ਪਿੰਡ ਹੁੰਦਾ ਸੀ। ਜਿੱਥੇ ਤੱਕ ਤੁਸੀਂ ਦੇਖ ਰਹੇ ਹੋ ਸਾਹਮਣੇ ਸਾਰਾ ਪਿੰਡ ਹੁੰਦਾ ਸੀਗਾ, ਸਾਰਾ ਕੁਝ ਇੱਥੇ ਆਪਣੇ ਆਪ ਨੂੰ ਰੱਖਿਆ ਹੋਇਆ ਸੀਗਾ। ਨਾਲ ਹੀ ਇੱਥੇ ਦਰਿਆ ਸੀਗਾ, ਕਿਉਂਕਿ ਜਿਹੜੀ ਵੀ ਜਾਤੀ ਸੀਗੀ ਇਹ ਦਰਿਆ ਦੇ ਕੋਲ ਰਹਿੰਦੇ ਹੁੰਦੇ ਸੀ, ਦਰਿਆ ਦੇ ਕੰਢੇ ਸੀਗੇ। ਚਾਹੇ ਉਹ ਰੋਪੜ ਹੋਇਆ, ਚਾਹੇ ਅਸੀਂ rajasthan ਆ ਪਹੁੰਚੇ ਹਾਂ, ਇੱਥੇ ਵੀ ਉਹ ਸਿੱਧੂ ਘਾਟੀ ਦੇ ਜਿਹੜੇ ਵੀ ਅੰਸ਼ ਸੀਗੇ ਉਹ ਦਰਿਆ ਦੇ ਕੋਲ ਰਹਿੰਦੇ ਸੀਗੇ। ਦੋਸਤੋ, ਇਹ ਸੀ ਕਾਲੀ ਬੰਗ। ਇਸ ਤੋਂ ਬਾਅਦ ਇੱਕ ਪੀਲੀ ਬੰਗ ਆ। ਪੀਲੀ ਬੰਗ ਨਾਂ ਤਾਂ ਹੈ ਕਿਉਂਕਿ ਉੱਥੇ ਪੀਲੀਆਂ ਬੰਗਾਂ ਮਿਲੀਆਂ ਸੀ, ਤਾਂ ਉਸ ਦਾ ਨਾਂ। ਉੱਥੇ ਵੀ ਸੇਮ ਅੰਸ਼ ਆ, ਸਿੱਧੂ ਘਾਟੀ ਦੇ ਲੋਕ ਉੱਥੇ ਵੀ ਰਹਿੰਦੇ ਸੀਗੇ। ਜਿਸ ਤਰ੍ਹਾਂ ਆਪਣੇ punjab ਦੇ ਵਿੱਚ ਸੀ, ਉਸੇ ਤਰ੍ਹਾਂ ਇੱਥੇ ਵੀ ਉਹ ਪੀੜ੍ਹੀ ਚੱਲੀ ਆ ਪੰਜ ਹਜ਼ਾਰ ਸਾਲ ਪਹਿਲਾਂ। ਬਹੁਤ ਘੱਟ ਲੋਕਾਂ ਨੂੰ ਇਹ ਚੀਜ਼ ਦਾ ਪਤਾ ਆ, ਬਹੁਤ ਲੋਕੀ ਘੱਟ ਇਸ ਚੀਜ਼ ਨੂੰ ਦਰਸਾਉਂਦੇ ਆ। ਆਪਣਾ ਇਤਿਹਾਸ ਦੁਹਰਾਉਣਾ ਚਾਹੀਦਾ, ਕਿਉਂਕਿ ਤੁਸੀਂ ਕਿਤਾਬਾਂ ਦੇ ਵਿੱਚ ਬਹੁਤ ਪੜ੍ਹਿਆ, ਸਿੱਧੂ ਘਾਟੀ ਦੇ ਲੇਖ ਬਹੁਤ ਪੜ੍ਹੇ ਆ, ਬਹੁਤ ਕੁਝ ਤੁਸੀਂ ਰੀਡ ਆਊਟ ਕੀਤਾ ਆ। ਆਪਾਂ ਚੱਲਦੇ ਹਾਂ ਦੋਸਤੋ, ਹੁਣ ਤਾਂ ਬਸ ਇਹੀ ਕੁਛ ਰਹਿ ਗਿਆ। ਮਿੱਟੀ ਨਾਲ ਢ- ਇਹ ਜਾਣ ਕੇ ਮਿੱਟੀ ਨਾਲ ਢੱਕੇ ਗਏ ਆ। ਇੱਥੇ ਥੱਲੇ ਇੱਕ ਪਿੰਡ ਵਾ, ਬਾਕੀ ਫੋਟੋਆਂ 'ਚ ਤੁਹਾਨੂੰ ਦਰਸਾ ਦੇਵਾਂਗੇ ਜੋ ਕੁਝ ਵੀ ਹੋਇਆ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਇੱਕ ਨੈਕਸਟ ਬਲੌਗ 'ਚ ਜ਼ਰੂਰ ਮਿਲਾਂਗੇ ਤੁਹਾਨੂੰ ਇੱਕ ਨਵੀਂ ਚੀਜ਼ ਦੇ ਨਾਲ, ਇੱਕ ਨਵੀਂ ਲੋਕੇਸ਼ਨ ਨਾਲ, ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹ ਚੀਜ਼ ਤਾਂ ਦਰਸਾ ਰਹੇ ਹਾਂ। ਹਰੇਕ ਬੰਦਾ ਅਲੱਗ ਚੀਜ਼ ਦਿਖਾਉਂਦਾ ਆ, ਜਿਹੜੀ ਚੀਜ਼ਾਂ ਫੇਮਸ ਆ ਉਹ ਦਿਖਾਉਂਦਾ ਆ। ਸਾਡਾ ਕੰਮ ਉਹ ਆ ਜਿਹੜੀਆਂ ਚੀਜ਼ਾਂ ਕਿਸੇ ਨੂੰ ਨਹੀਂ ਪਤਾ, ਅਸੀਂ ਉਹ ਚੀਜ਼ਾਂ ਦਿਖਾਉਣੀਆਂ ਆ, ਚਾਹੇ ਉਹ punjab ਸੀ, ਚਾਹੇ ਉਹ ਹਿਮਾਚਲ ਸੀ, ਚਾਹੇ ਉਹ rajasthan ਆ। ਅਸੀਂ ਇੱਕ ਹਫ਼ਤਾ ਹੋਰ ਇੱਥੇ rajasthan ਦੇ ਵਿੱਚ ਆ, ਤਕਰੀਬਨ ਉਹ ਪਿੰਡ ਲੈ ਕੇ ਆਵਾਂਗੇ ਜਿਹੜੇ ਕਿਸੇ ਨੂੰ ਨਹੀਂ ਪਤਾ। ਟਿੱਬਿਆਂ ਦੇ ਵਿੱਚ ਪਿੰਡ ਹੋ ਗਏ, ਕੱਚੇ ਘਰਾਂ ਦੇ ਪਿੰਡ ਹੋ ਗਏ, ਉਹ ਪਿੰਡ ਹੋ ਗਏ ਜਿੱਥੇ ਪਾਣੀ ਤੱਕ ਨਹੀਂ ਪੁੱਜਦਾ, ਉਹ ਪਿੰਡ ਹੋ ਗਏ ਜਿੱਥੇ ਪਾਣੀ ਪੰਜਾਹ ਪੰਜਾਹ ਸੱਠ ਸੱਠ ਫੁੱਟ 'ਤੇ ਆ। ਚਲੋ ਜੀ, ਚੱਲਦੇ ਹਾਂ ਅੱਗੇ। ਇਹ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤਾਂ ਜੋ ਜੇ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ।
ਦੋਸਤੋ, ਇਹ ਜੋ ਕੰਕਾਲ ਖੁਦਾਈ ਟਾਈਮ ਮਿਲੇ ਸੀ, ਇਹ ਜਿਹੜੇ ਵੀ ਉੱਥੇ ਇਨਸਾਨ ਰਹਿੰਦੇ ਸੀ ਉਹਨਾਂ ਦੇ ਵਰਤੋਂ ਵਿੱਚ ਜੋ ਵੀ ਉਹਨਾਂ ਦੇ ਹਥਿਆਰ ਵਾ, ਦੰਦ ਵਾ, ਜੋ ਵੀ ਖੁਦਾਈ ਟਾਈਮ ਉਹਨਾਂ ਦੇ ਕੰਨਾਂ 'ਚ ਪਾਉਣ ਵਾਲੇ ਕਾਂਟੇ ਸੀਗੇ ਜਾਂ ਭਾਰ ਤੋਲਣ ਵਾਲਾ ਵਾਸਤੇ ਉਹਨਾਂ ਨੇ ਇੱਕ ਅੰਦਾਜ਼ਾ ਰੱਖਿਆ ਹੋਇਆ ਸੀ। ਉਹਨਾਂ ਦੀਆਂ ਇਹ ਲੱਸੀ ਕਰਨ ਵਾਲੀਆਂ ਚਾਟੀਆਂ ਮਿਲੀਆਂ। ਜ਼ਿਆਦਾ ਕੰਮ ਉਹ ਕਰਦੇ ਹੁੰਦੇ ਸੀ ਬੰਗਾਂ ਦਾ, ਜਾਂ ਲੱਕੜ ਦਾ, ਮਤਲਬ ਸੋਰੀ, ਜੋ ਭਾਂਡੇ ਬਣਦੇ ਕੱਚੇ, ਉਹਨਾਂ ਦਾ ਕੰਮ ਕਰਦੇ, ਤਾਂ ਕਰਕੇ ਸਾਰਾ ਉਹਨਾਂ ਦਾ ਮੁਤਾਬਕ ਆ। ਜੋ ਉਹਨਾਂ ਦੀ ਟੈਕਨੋਲੋਜੀ ਹੁੰਦੀ ਸੀ ਨਾ, ਉਹ ਟੈਕਨੋਲੋਜੀ ਹੁਣ ਅਸੀਂ ਯੂਜ਼ ਕਰਨ ਲੱਗੇ ਆ। ਉਸ ਟਾਈਮ ਦੀ ਟੈਕਨੋਲੋਜੀ ਬਹੁਤ ਜ਼ਿਆਦਾ ਫਾਈਵ ਕਲਾਸ ਸੀ, ਕਹਿੰਦੇ ਬਹੁਤ ਹਾਈ ਫਾਈ ਸੀਗੀ।
ਆਪਣੇ ਉਹਨਾਂ ਨੇ ਸੀਵਰੇਜ ਤੱਕ ਵੀ ਪਾਏ ਹੋਏ ਸੀ। ਜੋ ਤੁਸੀਂ ਸਾਹਮਣੇ ਦੇਖ ਰਹੇ ਉਹਨਾਂ ਦੇ ਹਥਿਆਰ ਵਾ, ਜਿਹੜੇ ਹਥਿਆਰ ਯੂਜ਼ ਕਰਦੇ। ਸਾਹਮਣੇ ਦੇਖੋ ਚਾਟੀਆਂ ਪਈਆਂ ਹੋਈਆਂ ਆ, ਘੜੇ ਪਏ ਹੋਏ ਆ, ਇਹ ਉਹਨਾਂ ਦੇ ਭਾਂਡੇ ਆ ਜੋ ਖੁਦਾਈ ਟਾਈਮ ਪੰਜ ਹਜ਼ਾਰ ਸਾਲ ਪੁਰਾਣੇ ਆ। ਇਹ ਅੱਠ ਫੁੱਟ ਦਾ ਸਰੀਰ ਉੱਥੋਂ ਵੀ ਖੁਦਾਈ ਟਾਈਮ ਮਿਲਿਆ ਸੀ। ਇਹ ਉਹਨਾਂ ਦੇ ਸ਼ਾਸਤਰ ਵਾ ਜੀ ਜੋ ਵਰਤਦੇ ਸੀਗੇ। ਗੜਾਸਾ ਪਿਆ ਆ ਜਾਂ ਕੁਹਾੜੀ ਪਈ ਆ ਅਲੱਗ-ਅਲੱਗ। ਇਹ ਖੁਦਾਈ ਟਾਈਮ ਬਿਲਕੁਲ ਨੈਚੁਰਲ ਉਹ ਚੀਜ਼ਾਂ ਮਿਲੀਆਂ ਆ ਜਿਹੜੀਆਂ ਇੱਥੇ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਆ। ਮਿਊਜ਼ੀਅਮ ਦੇ ਵਿੱਚ ਵੀਡੀਓ ਬਿਲਕੁਲ ਅਲਾਊਡ ਨਹੀਂ ਹੈਗੀ, ਫਿਰ ਵੀ ਫੋਟੋ ਖਿੱਚ ਸਕਦੇ ਆ। ਆਹ ਕੰਕਾਲ ਜਿਹੜੇ ਉਹਨਾਂ ਦੇ ਮਿਲੇ, ਸਾਰਾ ਕੁਝ ਤੁਹਾਨੂੰ ਫੋਟੋਆਂ 'ਚ ਦਿਖਾ ਰਹੇ ਆ। ਆਹ ਜਿਹੜੀਆਂ ਸੀਗੀਆਂ ਉਸ ਟਾਈਮ ਦੀ ਟੈਕਨੋਲੋਜੀ, ਇਹ ਮਤਲਬ ਕਹਿ ਸਕਦੇ ਆ ਅੱਜ ਜੋ ਬੋਰ ਕਰਨ ਦੇ ਬਾਅਦ ਯੂਜ਼ ਕਰਦੇ ਤੇ ਉਹ ਚੀਜ਼ਾਂ। ਆਹ ਘੜੇ ਪਏ ਹੋਏ ਉਹਨਾਂ ਦੇ, ਅਲੱਗ-ਅਲੱਗ ਚੀਜ਼ਾਂ ਆ, ਦੇਖਣ ਵਾਲੀ ਚੀਜ਼ ਆ। ਮਿਊਜ਼ੀਅਮ ਦੇ ਵਿੱਚ ਜਾ ਕੇ ਬਹੁਤ ਸੋਹਣਾ ਬਣਾਇਆ ਹੋਇਆ। ਉਹਨਾਂ ਦੀਆਂ ਮੋਹਰਾਂ ਵੀ ਰੱਖੀਆਂ ਹੋਈਆਂ ਜਿਹੜੀ ਉਸ ਟਾਈਮ ਮੁਖੀਏ ਦੀ ਮੋਹਰ ਹੁੰਦੀ ਸੀਗੀ। ਬਹੁਤ ਸੋਹਣਾ ਆ, ਇੱਕ ਅਲੱਗ ਜਿਹਾ ਉਹਨਾਂ ਦੇ ਕੜੇ ਆ ਜੀ। ਇਹ ਮਤਲਬ ਤਾਂਬੇ ਦੀਆਂ ਚੂੜੀਆਂ ਹੁੰਦੀਆਂ ਸੀ ਉਹਨਾਂ ਦੀਆਂ। ਬਹੁਤ ਸੋਹਣਾ ਇੱਕ ਚੀਜ਼ ਬਣਾਈ ਹੋਈ ਹੈ ਜੀ।